ਜੀ ਸਰ।
ਬਹੁਤ ਬਹੁਤ ਧੰਨਵਾਦ ਜਿਹੜੀ ਪ੍ਰੈਸ ਇੱਥੇ ਪਹੁੰਚੀ ਆ। ਕਿਸਾਨ ਮਜ਼ਦੂਰ ਮੋਰਚੇ ਦਾ ਇਹ ਜਿਹੜਾ ਪੰਜਾਬ ਚੈਪਟਰ ਆ, ਉਹਨਾਂ ਨੇ ਜਿਹੜੀ ਬਲਦੇਵ ਸਿੰਘ ਜੀਰਾ ਦੀ ਅਗਵਾਈ ਵਿੱਚ ਪਿਛਲੇ ਦਿਨੀ ਮੀਟਿੰਗ ਹੋਈ ਸੀ ਟੋਲ ਪਲਾਜ਼ਾ ਦੇ ਨੇੜੇ, ਉਹਦੇ ਵਿੱਚ ਜਿਹੜੇ ਫੈਸਲੇ ਕੀਤੇ ਸੀਗੇ, ਉਸ ਫੈਸਲਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਦੱਸਣਾ ਸੀਗਾ ਵੀ ਆਹ ਕਿਸਾਨ ਮਜ਼ਦੂਰ ਮੋਰਚੇ ਦਾ ਚੈਪਟਰ ਪੰਜਾਬ ਜਿਹੜਾ ਵਾ ਉਹ ਆਹ ਚਾਹੁੰਦਾ ਹੈਗਾ। ਤੇ ਅੱਜ ਦੇ ਸਾਡੇ ਸਾਥੀਆਂ ਨੂੰ ਇੰਟਰੋਡਕਸ਼ਨ ਕਰਾਤਾ, ਜਿਵੇਂ ਚਮਕੌਰ ਸਿੰਘ ਜੀ ਉਸਮਾਨਵਾਲਾ, ਬੀਕੇਯੂ ਬਹਿਰਾਮਕੇ ਤੋਂ, ਮਨਜੀਤ ਸਿੰਘ ਜੀ ਰਾਏ, ਦਿਲਬਾਗ ਸਿੰਘ ਜੀ ਤੁਸੀਂ ਲੋਕਲ ਜਾਣਦੇ ਹੋ, ਸਾਡੇ ਬੀਕੇਯੂ ਆਜ਼ਾਦ ਦੇ ਦਾਦਾ ਹੁਰ ਸਾਹਿਬ ਆਏ ਹੋਏ ਨੇ। ਔਰ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਵੇਟ ਕਰ ਰਹੇ ਸੀ ਵੀ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਲਗਭਗ ਉਹਦੀ ਤਿਆਰੀ ਕਰ ਲਈ ਆ, ਉਹਦਾ ਖੱਲੜਾ ਜਿਹੜਾ ਵਾ ਲਗਭਗ ਇੱਕ ਮਹੀਨੇ ਤੋਂ ਪ੍ਰੈਸ 'ਚ ਆਇਆ ਹੋਇਆ, ਤੇ ਉਹਨੇ ਸਾਰੇ ਦੇਸ਼ ਦੇ ਸੂਬਿਆਂ ਕੋਲੇ ਰਾਇਵਾਂ ਮੰਗਣੀਆਂ ਸੀ ਵੀ ਤੁਹਾਡੀ ਕੀ ਰਾਏ ਵਾ, ਤੁਸੀਂ ਆਪਦੀ ਰਾਏ ਦਿਓ। ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਕਰਨਾ ਹੈਗਾ, ਉਹਦੇ ਤੇ ਪੰਜਾਬ ਸਰਕਾਰ ਨੇ ਜਿਹੜੀ ਪਹਿਲੀ ਡੇਟ ਅੱਠ ਨਵੰਬਰ ਨੂੰ ਲੰਘ ਕੇ ਗਈ ਆ, ਉਹਦੇ 'ਚ ਕੋਈ ਵੀ ਜਵਾਬ ਦਿੱਤਾ ਨਹੀਂ ਹੈਗਾ, ਕੋਈ ਜਵਾਬ ਨਹੀਂ ਦਿੱਤਾ ਹੈਗਾ। ਉਦੋਂ ਬਾਅਦ ਕੇਂਦਰ ਨੇ ਅੱਜ ਤੀਹ ਨਵੰਬਰ ਤੱਕ ਜਿਹੜਾ ਉਹਦਾ ਸਮਾਂ ਦੇ ਦਿੱਤਾ ਸੀਗਾ ਵੀ ਤੁਸੀਂ ਫਿਰ ਸੂਬੇ ਰਾਏ ਦੇਣਗੇ। ਔਰ ਅਜੇ ਤੱਕ ਜਿਹੜੇ ਤੁਹਾਡੇ ਲੁਧਿਆਣੇ ਤੋਂ ਬਿਜਲੀ ਮੰਤਰੀ ਨੇ ਸੰਜੀਵ ਅਰੋੜਾ ਜੀ, ਔਰ ਜਿਹੜੇ ਲਗਭਗ ਸੁਪਰ ਸੀਐਮ ਹੀ ਲੱਗਦੇ ਸਾਨੂੰ, ਸੁਪਰ ਸੀਐਮ ਨਾਲ ਇਹਨਾਂ ਦੀ, ਕਿਉਂਕਿ ਉਹ ਕਾਰਪੋਰੇਟ ਦੇ ਉਮੀਦਵਾਰ ਲਗਭਗ ਹੀ ਹੈਗੇ, ਉਹਨਾਂ ਦੇ ਬੰਦੇ ਪਹਿਲੋਂ ਰਾਜ ਸਭਾ ਦੇ ਸੀ, ਹੁਣ ਮੰਤਰੀ ਬਣ ਗਏ। ਉਹ ਦੋ ਚਾਰ ਵਾਰੀ ਜਦੋਂ ਪ੍ਰੈਸ ਨੇ ਬੋਲਿਆ ਹੈਗਾ ਮਾੜਾ ਮੋਟਾ, ਤਾਂ ਕਹਿੰਦੇ ਸਾਡੇ ਤੇ ਕੋਈ ਫਰਕ ਨਹੀਂ ਪੈਣਾ ਹੈਗਾ। ਤੇ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦੇ ਆ, ਲੁਧਿਆਣੇ ਦੀ ਪ੍ਰੈਸ ਸਾਹਮਣੇ ਆ ਜਾਵੇ, ਅਸੀਂ ਉਹਦੀ ਕੱਲੀ ਕੱਲੀ ਮੱਦ ਤੇ ਚਰਚਾ ਕਰ ਲੈਂਦੇ ਵੀ ਇਹਦਾ ਕਿੰਨਾ ਅਸਰ ਪੈਣਾ ਪੈਣਾ ਹੈਗਾ। ਤੋ ਜਾਣੀ ਭਗਵੰਤ ਮਾਨ ਸਰਕਾਰ ਨੇ ਕੋਈ ਅਜੇ ਤੱਕ ਸੈਂਟਰ ਨੂੰ ਨਾ ਬੋਲਿਆ, ਨਾ ਅਮਨ ਅਰੋੜਾ ਜੀ ਨੇ ਵੀ ਆਮ ਆਦਮੀ ਪਾਰਟੀ ਦਾ, ਨਾ ਕੇਜਰੀਵਾਲ ਸਾਹਿਬ ਨੇ ਵੀ ਆਮ ਆਦਮੀ ਪਾਰਟੀ ਦਾ ਨਿੱਜੀਕਰਨ ਵਾਲੇ ਮਸਲੇ ਤੇ ਜਿਹੜਾ ਕੇਂਦਰ ਬਿੱਲ ਲਈ ਉਹ ਤੇ ਸਟੈਂਡ ਕੀ ਹੈਗਾ, ਸਟੈਂਡ ਤਾਂ ਸਪਸ਼ਟ ਕਰਨਾ ਚਾਹੀਦਾ ਕਿ ਪਾਰਟੀ ਨੂੰ। ਤੋ ਸਾਨੂੰ ਨਹੀਂ ਲੱਗਦਾ ਹੈਗਾ ਹਜੇ ਵੀ ਇਹਦੇ ਕੋਲ ਪੰਜ ਦਿਨ ਹੈਗੇ ਆ ਵੀ ਐਡੀ ਛੇਤੀ ਵਿਧਾਨ ਸਭਾ ਦਾ ਇਜਲਾਸ ਸੱਦੂਗਾ, ਸੱਦਿਆ ਜਾ ਸਕਦਾ। ਜੇ ਗਵਰਨਰ ਨੂੰ ਕਹਿਣ ਤੇ ਵਿਧਾਨ ਸਭਾ ਦਾ ਇਜਲਾਸ ਸੱਦਿਆ ਜਾ ਸਕਦਾ ਵਾ, ਔਰ ਉਸ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਸਭ ਤੋਂ ਪਹਿਲਾਂ ਸਰਬ ਪਾਰਟੀ ਮੀਟਿੰਗ ਸੱਦੇ ਭਗਵੰਤ ਮਾਨ ਸਰਕਾਰ, ਉਹਦੇ 'ਚ ਫੈਸਲਾ ਕਰਕੇ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਜਿਹੜਾ ਉਹਦਾ ਖਰੜਾ ਉਹਨੂੰ ਵਿਧਾਨ ਸਭਾ 'ਚ ਮਤਾ ਪਾ ਕੇ ਰੱਦ ਕਰੇ, ਔਰ ਸਗੋਂ ਕੇਂਦਰ ਦੇ ਖਿਲਾਫ ਸੰਘਰਸ਼ ਕਰੇ ਪੰਜਾਬ ਸਰਕਾਰ ਵੀ ਇਹ ਪੰਜਾਬ ਦੇ ਹਿੱਤਾਂ 'ਚ ਜਾਂ ਦੇਸ਼ ਦੇ ਹਿੱਤ ਵਿੱਚ ਨਹੀਂ ਹੈਗਾ ਬਿੱਲ।
ਉਹ ਸਾਨੂੰ ਜਾਪਦਾ ਨਹੀਂ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਨਤਕ ਜਾਇਦਾਦਾਂ ਨੇ, ਲੁਧਿਆਣੇ 'ਚ ਤਾਂ ਮਾਰ ਜੀ ਪਈ ਹੋਈ ਆ, ਕਦੇ ਪੀਏਯੂ ਦੀ ਦੇ ਦਿੰਦੇ ਆ, ਕਦੀ ਬਿਜਲੀ ਬੋਰਡ ਦੀ ਵੇਚੀ ਜਾਂਦੇ ਆ। ਨੱਬੇ ਏਕੜ ਜਿਹੜੀ ਸੀ ਪਟਿਆਲੇ ਦੀ, ਉਹ ਤਾਂ ਉਹਦਾ ਨੋਟੀਫਾਈ ਵੀ ਕਰ ਦਿੱਤਾ ਹੈਗਾ। ਬੜਾ ਕੁਛ ਹੈ ਜਨਤਕ ਜਾਇਦਾਦਾਂ। ਇਸ ਮੁੱਦੇ ਨੂੰ ਲੈ ਕੇ ਜਾਂ ਸਾਡੇ ਮੁੱਦੇ ਹੋਰ ਵੀ ਨੇ, ਭਾਰਤ ਅਮਰੀਕਾ ਸਮਝੌਤਾ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਐਫੀਡੇਵਿਟ ਲੈ ਲਓ, ਹੋ ਗਿਆ ਵਾ। ਅਜੇ ਤੱਕ ਕਿਸੇ ਮੀਡੀਆ ਤੇ ਉਹ ਨਿਕਲ ਕੇ ਨਹੀਂ ਆ ਰਿਹਾ। ਵੱਡੀਆਂ ਅੰਗਰੇਜ਼ੀ ਦੀਆਂ ਅਖਬਾਰਾਂ ਨੇ ਤੇ ਅਜੇ ਤੱਕ ਕਿਸੇ ਕੇਂਦਰੀ ਮੰਤਰੀ ਨੂੰ ਅਪੋਜ਼ ਨਹੀਂ ਕੀਤਾ ਵੀ ਅਸੀਂ ਕਰ ਲਿਆ ਹੈਗਾ। ਔਰ ਜੇ ਭਾਰਤ ਅਮਰੀਕਾ ਸਮਝੌਤਾ ਸਿਰੇ ਲੱਗਾ ਔਰ ਜੇ ਦੁੱਧ ਦੇ ਪ੍ਰੋਡਕਟ ਤੁਹਾਡੀ ਮੰਡੀ 'ਚ ਆ ਕੇ ਵਿਕੇ, ਚਾਹੇ ਉਹ ਮੱਖਣ ਆ, ਚਾਹੇ ਉਹ ਘਿਓ ਆ, ਚਾਹੇ ਉਹ ਦਹੀਂ ਆ, ਤੇ ਭਾਰਤੀ ਉਤਪਾਦਾਂ ਦਾ ਕੀ ਬਣੂਗਾ, ਇਹ ਸੋਚਣ ਵਾਲੀ ਗੱਲ ਆ। ਮੱਕਾ ਉਹਨਾਂ ਬਾਹਰੋਂ ਮੰਗਾਉਣ ਦਾ ਫੈਸਲਾ ਕਰ ਲਿਆ, ਤੁਸੀਂ ਜਾਣਦੇ ਹੋ ਦੁਆਬੇ 'ਚ ਮੱਕੀ ਕਿੰਨੀ ਲੱਗਦੀ ਹੈਗੀ ਆ। ਸੋਇਆਬੀਨ ਬਾਹਰੋਂ ਮੰਗਾਉਣ ਦਾ ਫੈਸਲਾ ਕਰ ਲਿਆ, ਕਪਾਹ ਤੇ ਫੈਸਲਾ ਹੋ ਗਿਆ, ਉਹਨਾਂ ਤੇ ਜ਼ੀਰੋ ਟੈਰਿਫ ਕਰ ਦਿੱਤਾ। ਇਸ ਕਰਕੇ ਇਹਨਾਂ ਮੁੱਦਿਆਂ ਤੇ ਕੋਈ ਵੀ ਬੋਲਣ ਨੂੰ ਰਾਜੀ ਨਹੀਂ ਹੈ। ਦੁੱਖ ਦੀ ਗੱਲ ਆ ਵੀ ਨੈਸ਼ਨਲ ਪਾਰਟੀ ਖਵਾਉਂਦੀ ਕਾਂਗਰਸ, ਉਹਦਾ ਵੀ ਕੋਈ ਬਿਆਨ ਨਹੀਂ, ਨਾ ਰਾਹੁਲ ਜੀ ਦਾ, ਨਾ ਇੱਥੇ ਰਾਜਾ ਵੜਿੰਗ ਦਾ। ਜਿਹੜਾ ਅਕਾਲੀ ਦਲ ਕਹਿੰਦਾ ਅਸੀਂ ਪੰਜਾਬ ਦੇ ਰਾਖੇ ਆ, ਪੰਥਕ ਤੇ ਰਾਵਾਂ, ਉਹ ਸੁਖਬੀਰ ਬਾਦਲ ਵੀ ਇਹਦੇ ਤੇ ਕੋਈ ਬੋਲਣ ਨਹੀਂ ਤਿਆਰ ਹੈਗਾ। ਤਾਂ ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਵੀ ਬਹੁਤ ਵੱਡਾ ਮੁੱਦਾ ਵਾ, ਅਸੀਂ ਸਾਰਾ ਕੁਝ ਦੇਖਦੇ ਹਾਂ। ਅਜੇ ਸਮਾਂ ਤੀਹ ਤੱਕ ਦਾ ਸਮਾਂ ਭਗਵੰਤ ਮਾਨ ਕੋਲੇ, ਮਜਬੂਰ ਹੋ ਕੇ ਇੱਕ ਤਾਂ ਸਾਡੇ ਐਲਾਨ ਹੈਗੇ ਆ। ਅਸੀਂ ਜਿਹੜਾ ਫੈਸਲਾ ਕਿਸਾਨ ਮਜ਼ਦੂਰ ਮੋਰਚੇ ਨੇ ਕੀਤਾ ਵੀ ਇਹ ਪੰਜਾਬੀਆਂ ਵਿੱਚ ਮੁੱਦਾ ਉਭਾਰਨ ਵਾਸਤੇ, ਇਸ ਮੁੱਦੇ ਨੂੰ ਦੇਖਣ ਵਾਸਤੇ ਪੰਜ ਦਸੰਬਰ ਨੂੰ ਪੰਜ ਦਸੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਕਿਸਾਨ ਮਜ਼ਦੂਰ ਮੋਰਚਾ ਦੋ ਘੰਟਿਆਂ ਵਾਸਤੇ ਰੇਲਾਂ ਜਾਮ ਕਰੂਗਾ ਇੱਕ ਤੋਂ ਤਿੰਨ ਵਜੇ, ਇਸ ਮੁੱਦੇ ਨੂੰ ਉਭਾਰਨ ਵਾਸਤੇ। ਔਰ ਇਹਦੇ ਨਾਲ ਦੀ ਨਾਲ ਬਾਕੀ ਭਰਾਤਰੀ ਜਥੇਬੰਦੀਆਂ ਨੂੰ ਬੇਨਤੀ ਕਰੂਗਾ ਵੀ ਇਸ ਵਿੱਚ ਤਾਲਮੇਲ ਮੇ ਐਕਸ਼ਨ ਵਿੱਚ ਆਇਆ ਜਾ ਸਕੇ। ਬਾਕੀ ਕਿਸਾਨ ਮਜ਼ਦੂਰ ਮੋਰਚੇ ਨੇ ਜਿਹੜੇ ਪ੍ਰੀਪੇਡ ਮੀਟਰ ਆ, ਜਿਹੜਾ ਨਿੱਜੀਕਰਨ ਦਾ ਹਿੱਸਾ ਵਾ, ਉਹਨਾਂ ਨੂੰ ਦਸ ਦਸੰਬਰ ਨੂੰ ਲਗਭਗ ਅੱਠ ਤੋਂ ਹੀ ਅਸੀਂ ਬੇਨਤੀ ਕਰਾਂਗੇ ਵੀ ਮੀਟਰ ਉਤਾਰਨ ਦਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਏ ਪ੍ਰੋਸੈਸ। ਇੱਕ ਦਿਨ 'ਚ ਮੀਟਰ ਉਤਾਰ ਕੇ ਸ਼ਾਇਦ ਦਫ਼ਤਰਾਂ 'ਚ ਨਾ ਜਾਣ, ਅੱਠ ਨੂੰ, ਨੌਂ ਨੂੰ ਤੇ ਦਸ ਨੂੰ ਨੇੜੇ ਦੇ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਏ ਜਾਣ ਜਿਹੜੇ ਪ੍ਰੀਪੇਡ ਮੀਟਰ ਹੈਗੇ ਆ। ਮੈਂ ਤੁਹਾਨੂੰ ਵਸੂਕ ਨਾਲ ਕਹਿ ਸਕਦਾ, ਤੁਹਾਡੇ ਚੋਂ ਕੋਈ ਪ੍ਰੈਸ ਨੂੰ ਚੈਲੰਜ ਕਰ ਲੇ, ਭੋਏਵਾਲ ਦਾ ਪਿੰਡ ਆ ਸਾਡੇ ਅੰਮ੍ਰਿਤਸਰ ਜ਼ਿਲ੍ਹੇ 'ਚ, ਅੰਮ੍ਰਿਤਸਰ ਜ਼ਿਲ੍ਹੇ ਦਾ, ਉੱਥੇ ਇੱਕ ਲੱਖ ਬਤਾਲੀ ਹਜ਼ਾਰ ਦਾ ਪ੍ਰੀਪੇਡ ਮੀਟਰ ਦਾ ਬਿੱਲ ਆਇਆ ਪਿਆ, ਨੱਬੇ ਹਜ਼ਾਰ ਦਾ ਬਿੱਲ ਆਇਆ ਪਿਆ। ਹੁਣ ਇੱਕ ਲੱਖ ਬਤਾਲੀ ਹਜ਼ਾਰ ਪੇਂਡੂ ਏਰੀਏ ਦੇ ਵਿੱਚ ਕਿਹੜਾ ਕਿਸਾਨ, ਕਿਹੜਾ ਮਜ਼ਦੂਰ, ਕਿਹੜਾ ਆਮ ਖਪਤਕਾਰ ਜਿਹੜਾ ਇੰਨਾ ਬਿੱਲ ਦੇ ਲੂਗਾ ਜਿਹੜੇ ਪ੍ਰੀਪੇਡ ਮੀਟਰ ਰਾਹੀਂ ਆ ਰਹੇ ਆ? ਇਹ ਲੱਖਾਂ ਦੇ ਬਿੱਲ ਆਮ ਖਪਤਕਾਰ ਕੋਲ ਦਿੱਤੇ ਨਹੀਂ ਜਾਣੇ। ਅਸਤੇ ਭਗਵੰਤ ਮਾਨ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ, ਉਦੋਂ ਦੀਆਂ ਵੀਡੀਓ ਚੱਕ ਲਓ, ਕਹਿੰਦੇ ਸੀ ਅਸੀਂ ਪ੍ਰੀਪੇਡ ਮੀਟਰ ਲੱਗਣ ਨਹੀਂ ਦਿੰਦੇ। ਸਾਡੇ ਨਾਲ ਮੀਟਿੰਗਾਂ ਦੇ ਵਿੱਚ ਮੰਨ ਕੇ ਗਏ ਸੀ ਵੀ ਦੂਜੇ ਮੀਟਿੰਗਾਂ ਮੀਟਰਾਂ ਦਾ ਅਸੀਂ ਆਰਡਰ ਦਿੱਤਾ ਔਰ ਤੁਹਾਨੂੰ ਛੇਤੀ ਇਹ ਮੀਟਰ ਲਾਹ ਕੇ ਤੇ ਦੂਜੇ ਮੀਟਰ ਇਲੈਕਟ੍ਰੋਨਿਕਸ ਜਾਂ ਜਿਹੜੇ ਸਭ ਤੋਂ ਮਕੈਨੀਕਲ ਮੀਟਰ ਵਧੀਆ ਉਹ ਲਾਏ ਜਾਵਾਂਗੇ। ਇੱਕ ਤਾਂ ਉਹ ਦਸ ਨੂੰ ਉਤਾਰ ਕੇ ਪੁੱਟ ਕੇ ਸੁੱਟਣੇ ਹੈਗੇ ਆ। ਬਾਕੀ ਸਾਡਾ ਪੰਜਾਬ ਪੱਧਰੀ ਮੋਰਚਾ ਆ ਰਿਹਾ। ਪੰਜਾਬ ਪੱਧਰੀ ਮੋਰਚਾ ਅਸੀਂ ਸਤਾਰਾਂ ਨੂੰ ਸ਼ੁਰੂ ਕਰਨਾ ਪੰਜਾਬ ਦੇ ਡੀਸੀ ਦਫ਼ਤਰਾਂ ਗਾੜੀ।
ਸਤਾਰਾਂ ਤੇ ਅਠਾਰਾਂ ਅਸੀਂ ਵੇਟ ਕਰਾਂਗੇ। ਵੇਟ ਕਰਨ ਤੋਂ ਬਾਅਦ ਅਸੀਂ ਫਿਰ ਪੱਕੇ ਰੇਲ ਟਰੈਕ ਜਾਮ ਕਰਾਂਗੇ। ਉਹਦੇ 'ਚ ਸਾਡੀਆਂ ਮੁੱਖ ਮੰਗਾਂ ਕੀ ਹੋਣਗੀਆਂ? ਜਿੱਥੇ ਬਿਜਲੀ ਸੋਧ ਬਿੱਲ ਇੱਕ ਨੰਬਰ ਤੇ, ਜਨਤਕ ਜਾਇਦਾਦਾਂ, ਅਮਰੀਕਾ ਵਪਾਰ ਸਮਝੌਤਾ ਜ਼ੀਰੋ ਟੈਰਿਫ ਵਾਲਾ, ਤੀਜੇ ਨੰਬਰ ਤੇ ਸ਼ੰਭੂ ਤੇ ਖਨੌਰੀ। ਜਿਹੜਾ ਸ਼ੰਭੂ ਦਾ ਹੀ ਸਾਡੇ ਕੋਲ ਹੈਗਾ ਤਿੰਨ ਕਰੋੜ ਸਤੱਤਰ ਲੱਖ ਰੁਪਈਆ, ਕੱਲਾ ਟਰੈਕਟਰ ਟਰਾਲੀਆਂ ਨਹੀਂ ਹੈ, ਟਰਾਲੀਆਂ ਦੇ ਨਾਲ ਸਾਡੇ ਗੱਦੇ, ਟੈਂਟ, ਸਾਡੀ ਸਟੇਜ ਤੋੜੀ ਗਈ, ਫਰਿੱਜਾਂ, ਪਤਾ ਨਹੀਂ ਏਸੀ ਕੀ ਕੁਛ ਲਾ ਕੇ ਖੜਿਆ, ਉਹ ਓਵਰਆਲ ਸਾਰਾ ਉਹਦਾ ਸਮਝੌਤਾ। ਔਰ ਉਹਦੇ ਵਿੱਚ ਜਿਹੜੀਆਂ ਗੋਲੀਆਂ ਮਾਰ ਕੇ ਲਗਭਗ ਜਿੰਨੇ ਵੀ ਜ਼ਖਮੀ ਹੋਏ ਆ, ਇਹ ਚਾਰ ਸੌ ਤੇਤੀ ਪਹਿਲੇ ਟਕਰਾਅ 'ਚ ਹੋਏ ਸੀਗੇ, ਲਗਭਗ ਉਦੋਂ ਬਾਅਦ ਸੰਤਾਲੀ ਹੋਏ ਸੀ। ਜਿੰਨੇ ਵੀ ਜ਼ਖਮੀ ਆ, ਗੰਭੀਰ ਜ਼ਖਮੀ, ਅਤਿ ਗੰਭੀਰ ਜ਼ਖਮੀ, ਜ਼ਖਮੀਆਂ ਦਾ ਮੁਆਵਜ਼ਾ, ਔਰ ਜਿਹੜੇ ਸ਼ਹੀਦ ਹੋਏ, ਚਾਹੇ ਦਿੱਲੀ ਅੰਦੋਲਨ ਪਹਿਲਾ ਸੀ, ਚਾਹੇ ਦਿੱਲੀ ਅੰਦੋਲਨ ਦੋ, ਚਾਹੇ ਪੰਜਾਬ ਦੇ ਅੰਦਰ ਜਿਹੜੇ ਅੰਦੋਲਨ ਚੱਲੇ, ਉਹਨਾਂ ਜਿੰਨੇ ਵੀ ਸ਼ਹੀਦ ਆ ਉਹਨਾਂ ਦਾ ਮੁਆਵਜ਼ਾ ਔਰ ਉਹਨਾਂ ਨੂੰ ਜੋ ਕੁਝ ਉਹਨਾਂ ਦਾ ਬਣਦਾ ਨੌਕਰੀ ਦਿੱਤੀ ਜਾਵੇ। ਇਹ ਮੰਗ ਉਹਦੇ 'ਚ ਪਹਿਲੀ ਹੈ ਜੀ। ਇਹਦੇ ਨਾਲ ਦੀ ਨਾਲ ਜਿਹੜਾ ਦਿੱਲੀ ਅੰਦੋਲਨ ਪਹਿਲਾ ਜਾਂ ਦੂਜਾ ਜਾਂ ਪੰਜਾਬ ਦੇ ਅੰਦਰ ਜਿੰਨੇ ਵੀ ਪੁਲਿਸ ਕੇਸ ਕੀਤੇ ਆ, ਉਹ ਸਾਰੇ ਪੁਲਿਸ ਕੇਸ ਰੇਲਵੇ ਸਮੇਤ ਰੱਦ ਕੀਤੇ ਜਾਣ, ਵਿਦ ਪਰਾਲੀ ਵਾਲੇ ਕੇਸ, ਜਿਹੜੇ ਹੁਣ ਪਰਾਲੀ ਪੋਲੂਸ਼ਨ ਨੂੰ ਲੈ ਕੇ ਪਰਾਲੀ ਵਾਲੇ ਕੇਸ ਪਾਏ ਆ, ਜੁਰਮਾਨੇ ਕੀਤੇ ਆ, ਰੈੱਡ ਐਂਟਰੀਆਂ ਕੀਤੀਆਂ, ਉਹ ਰੱਦ ਕੀਤੇ ਜਾਣ। ਇਹ ਇਹ ਮੰਗਾਂ ਨੂੰ ਲੈ ਕੇ ਇਹਦੋਂ ਕਾ ਹੜ੍ਹਾਂ ਦਾ ਮੁਆਵਜ਼ਾ, ਠੀਕ ਹੈ ਜੀ, ਹੜ੍ਹਾਂ ਦੇ ਮੁਆਵਜ਼ੇ 'ਚ ਪਸ਼ੂਆਂ ਦਾ, ਘਰਾਂ ਦਾ, ਅਸੀਂ ਸੱਤਰ ਹਜ਼ਾਰ ਰੁਪਈਆ ਮੰਗਦੇ ਸੀ ਪ੍ਰਤੀ ਏਕੜ, ਇਹਨਾਂ ਵੀਹ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ ਜੋ ਇਹਨਾਂ ਦੇ ਮੂੰਹੋਂ ਕਿਹਾ ਗਿਆ, ਔਰ ਜਿੰਨਾ ਜਾਨੀ ਮਾਲੀ ਨੁਕਸਾਨ ਉਹਦੀ ਭਰਪਾਈ। ਇਹ ਇਹ ਮੰਗਾਂ ਨੂੰ ਲੈ ਕੇ ਜਿਹੜਾ ਵਾ ਮੋਰਚਾ ਆਪਾਂ ਲਾ ਰਹੇ ਹਾਂ। ਇਹ ਦੋ ਘੰਟੇ ਦਾ ਲੋਕਾਂ ਨੂੰ ਦੇਖਦੇ ਆਏ ਆ, ਮੇਰੇ ਖਿਆਲ ਕਈ ਟਰੈਕਾਂ ਤੋਂ ਦੋ ਘੰਟੇ ਰੇਲ ਵੀ ਨਹੀਂ ਆਉਂਦੀ ਹੈਗੀ, ਇਹੋ ਜਿਹੇ ਟਰੈਕ ਵੀ ਹੈਗੇ, ਦੋ ਚਾਰ ਘੰਟੇ ਰੇਲ ਹੀ ਲੰਘਦੀ, ਵੀ ਲੋਕਾਂ ਨੂੰ ਖੱਜਲ ਖਰਾਬ ਨਾ ਕਰੀਏ, ਇਹ ਸਿੰਬੋਲਿਕ ਹੋਊਗਾ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਭਗਵੰਤ ਮਾਨ ਤੇ ਮੋਦੀ ਦੇ ਖਿਲਾਫ ਜੇ ਭਗਵੰਤ ਮਾਨ ਵਿਧਾਨ ਸਭਾ ਦਾ ਇਜਲਾਸ ਸੱਦ ਕੇ ਮਤਾ ਪਾ ਦੇਵੇ ਤਾਂ ਹੋ ਸਕਦਾ ਫਿਰ ਅਸੀਂ ਇਹਦੇ ਬਾਰੇ ਵਿਚਾਰ ਲਈਏ, ਭਗਵੰਤ ਮਾਨ ਵੀ ਠੀਕ ਹੈ, ਇਹ ਇਹਦੇ ਖਿਲਾਫ ਸੰਘਰਸ਼ ਨਹੀਂ ਬਣਦਾ, ਤੇ ਜੇ ਨਹੀਂ ਪਾਉਂਦੇ ਹੈਗੇ ਤੇ ਫਿਰ ਅਸੀਂ ਸੋਚਾਂਗੇ ਵੀ ਮੋਦੀ ਦੇ ਨਾਲ ਨਾਲ ਭਗਵੰਤ ਮਾਨ ਸਰਕਾਰ ਵੀ ਇਹਨਾਂ ਨਾਲ ਰਲ ਗਈ ਆ ਔਰ ਲਗਭਗ ਦੇਸ਼ ਦਾ ਬਿਜਲੀ ਬੋਰਡ ਵੇਚਣ ਦੀ ਤਿਆਰੀ ਆ। ਮੁਲਾਜ਼ਮ ਆਪਣੇ ਥਾਂ ਲੜ ਰਹੇ ਆ, ਕਿਸਾਨ ਆਪਣੇ ਥਾਂ ਲੜ ਰਹੇ ਆ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਫੇਰ ਕਹਾਂਗੇ ਵੀ ਪੂਰੀਆਂ ਪੰਜਾਬ ਦੀਆਂ, ਦੇਸ਼ ਦੀਆਂ, ਮੁਲਾਜ਼ਮਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਇੱਕ ਮੁੱਠ ਹੋ ਕੇ ਜਿਹੜਾ ਇਸ ਅੰਦੋਲਨ ਵਿੱਚ ਕੁੱਦਣਾ ਚਾਹੀਦਾ। ਸਾਨੂੰ ਨਹੀਂ ਲੱਗਦਾ, ਸਾਡਾ ਦਾਅਵਾ ਵਾ ਤੁਹਾਡੀ ਪ੍ਰੈਸ ਦੇ ਸਾਹਮਣੇ ਵੀ ਜੇ ਇਹ ਨਿੱਜੀਕਰਨ ਹੋ ਗਿਆ, ਅੱਸੀ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਨਹੀਂ ਰਹੂਗੀ, ਸਾਡਾ ਦਾਅਵਾ। ਜਿੱਥੇ ਔਰ ਜਿਵੇਂ ਹੁਣ ਵੀਸੀ ਦੇ ਦਬਾਅ ਪਾ ਕੇ, ਫੋਰਸ ਲਾ ਕੇ ਪੂਰਾ ਕਿਹਾ ਵੀ ਕੱਲ ਵੀ ਜਿਹੜੀ ਆ ਪੰਜਾਬ ਯੂਨੀਵਰਸਿਟੀ ਉਹ ਖੋਲਾਂਗੇ, ਵਿਦਿਆਰਥੀ ਅਗਲੇ ਬੰਨੇ ਵੀ ਅਸੀਂ ਖੋਲ੍ਹਣ ਨਹੀਂ ਦੇਣੇ, ਅਸੀਂ ਚੇਤਾਵਨੀ ਦਿੰਦੇ ਡੀਜੀਪੀ ਚੰਡੀਗੜ੍ਹ ਨੂੰ ਵੀ ਇਹ ਟਕਰਾਅ 'ਚ ਨਾ ਪਾਓ, ਉਹਨਾਂ ਦੀ ਸੈਨੇਟ ਦੀ ਚੋਣ ਦਾ ਡੇਟ ਦਾ ਐਲਾਨ ਕਰੋ ਔਰ ਵਿਦਿਆਰਥੀਆਂ ਦਾ ਭਵਿੱਖ ਦਾ ਸਵਾਲ ਹੈਗਾ, ਉਹਨਾਂ ਨੂੰ ਆਪਣੀ ਪੜ੍ਹਾਈ ਕਰਨ ਦਿਓ।
ਔਰ ਅਸੀਂ ਪੂਰੀ ਤਰ੍ਹਾਂ ਕਿਸਾਨ ਮਜ਼ਦੂਰ ਮੋਰਚਾ, ਜੇਕਰ ਉੱਥੇ ਕੋਈ ਤਸ਼ੱਦਦ ਹੁੰਦਾ, ਕੋਈ ਸਰਕਾਰ ਟਕਰਾ ਜਾਂਦੀ ਆ, ਤੇ ਇਹਦਾ ਪੰਜਾਬ ਦੇ ਅੰਦਰ ਕੋਈ ਚੰਗੇ ਨਤੀਜੇ ਨਹੀਂ ਨਿਕਲਣਗੇ। ਸਰਕਾਰ ਉਹਨਾਂ ਦੀ ਮੰਗ ਨੂੰ ਮੰਨ ਕੇ ਜਿਹੜਾ ਵਾ ਉਹਨਾਂ ਦੇ ਫੈਸਲਾ ਕਰਾਵੇ। ਹੁਣ ਰਾਏ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਣਗੇ, ਫਿਰ ਸਵਾਲਾਂ ਦੇ ਜਵਾਬ ਕਰਾਂਗੇ।
ਅੱਛਾ ਸਰ, ਸਰ ਇੱਕ ਸਵਾਲ ਹੈ, ਇੱਕ ਹੀ ਸਵਾਲ ਹੈ।
ਨਹੀਂ, ਇੱਕ ਵਾਰੀ ਇੱਕ ਹੀ ਇੱਕ
ਨਾਲੋਂ ਨਾਲ ਹੀ ਉਹ ਇੱਕ ਫਰੇਮ ਫਰੇਮ ਇੱਕੋ ਹੀ ਹੋ ਜਾਊਗਾ।
ਖੇਤੀਬਾੜੀ ਮੰਤਰੀ ਦੇ ਨਾਲ ਖੇਤੀਬਾੜੀ ਮੰਤਰੀ ਦੇ ਨਾਲ ਪਿਛਲੇ ਦਿਨੀ ਮੀਟਿੰਗ ਵੀ ਹੋਈ ਹੈ। ਲੱਗਦਾ ਕਿਤੇ ਨਾ ਕਿਤੇ ਉਹ ਮਸਲੇ ਜਿਹੜੇ ਆ ਉੱਥੇ ਰੱਖੇ ਨਹੀਂ ਗਏ ਜਾਂ ਉਸ ਤੇ ਗੱਲਬਾਤ ਨਹੀਂ ਹੋਈ, ਤੁਸੀਂ ਹੁਣ ਜ਼ਿਕਰ ਕਰ ਰਹੇ ਹੋ?
ਨਹੀਂ, ਦੇਖੋ, ਜਿੱਥੋਂ ਤੱਕ ਸਵਾਲ ਹੈਗਾ, ਕੇਂਦਰ ਨਾਲ ਪੰਜਾਬ ਸਰਕਾਰ ਨਾਲ ਕੋਈ ਮੀਟਿੰਗਾਂ ਨਹੀਂ ਹੋ ਸਕੀਆਂ, ਨਾ ਪੰਜਾਬ ਸਰਕਾਰ ਦਾ ਕੋਈ ਇਰਾਦਾ ਹੈਗਾ। ਜਿੱਥੋਂ ਤੱਕ ਬਿਜਲੀ ਮੰਤਰੀ ਦਾ ਸਵਾਲ ਆ, ਬਿਜਲੀ ਮੰਤਰੀ ਤੇ ਕਹਿੰਦਾ ਵੀ ਇਹਦਾ ਫਰਕ ਹੀ ਨਹੀਂ ਕੋਈ ਪੈਣਾ ਸਾਥੋਂ। ਭਗਵੰਤ ਮਾਨ ਸਰਕਾਰ ਬੋਲ ਨਹੀਂ ਰਹੀ, ਅਰੋੜਾ ਸਾਹਿਬ ਉੱਤੇ ਕੋਈ ਬਿਆਨ, ਇਹਨਾਂ ਦੇ ਪ੍ਰਵਕਤਾ ਜਦੋਂ ਟੀਵੀ ਚੈਨਲਾਂ ਤੇ ਡਿਬੇਟ ਚੱਲਦੀ ਫਿਰ ਕਹਿੰਦੇ ਸੀ ਕਿਸਾਨਾਂ ਦੇ ਨਾਲ। ਹਾਂ, ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੁੱਦਾ ਭਖਾਤਾ, ਜੇ ਪੰਜਾਬ ਦੇ ਲੋਕ ਚਾਹੇ ਸ਼ਹਿਰੀ ਹੋਣ, ਚਾਹੇ ਦੁਕਾਨਦਾਰ ਹੋਣ, ਚਾਹੇ ਕਿਸਾਨ ਮਜ਼ਦੂਰ, ਕੋਈ ਬਿਜਲੀ ਸਾਰਿਆਂ ਨੇ ਬਾਲਣੀ ਆ। ਜੇ ਅਸੀਂ ਇਕੱਠੇ ਹੋ ਗਏ ਫਿਰ ਸਾਰੇ ਬੋਲਣਗੇ ਤੇ ਮਸਲੇ ਦਾ ਹੱਲ ਵੀ ਹੋਊਗਾ। ਮਨਜੀਤ ਸਿੰਘ ਜੀ ਰਾਏ।
ਅਹ, ਲਗਭਗ
ਉਹ ਕੱਟ ਲਾ
ਫਿਰ ਤੋਂ ਫਿਰ ਤੋਂ
ਹਾਂਜੀ,
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ।
ਜੀ। ਰਾਏ ਸਾਹਿਬ,
ਅਹ, ਲਗਭਗ ਪੰਧੇਰ ਸਾਹਿਬ ਨੇ ਸਾਰਾ ਬਰੀਫ ਕਰੀ ਦਿੱਤਾ। ਮੈਂ ਥੋੜਾ ਜਿਹਾ, ਕਿਉਂਕਿ ਕੁਝ ਦਿਨ ਪਹਿਲਾਂ ਦੁਆਬੇ ਦੀਆਂ ਜਥੇਬੰਦੀਆਂ ਨੇ ਔਰ ਮਾਝੇ ਦੀਆਂ ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਸੀ ਗੰਨੇ ਨੂੰ ਲੈ ਕੇ, ਗੰਨੇ ਦੇ ਰੇਟ ਨੂੰ ਲੈ ਕੇ, ਮਿੱਲਾਂ ਚਲਾਉਣ ਨੂੰ ਲੈ ਕੇ, ਔਰ ਉਹਦੇ ਵਿੱਚ ਪਿਛਲੇ ਛੇ ਨਵੰਬਰ ਤੋਂ ਅਸੀਂ ਸਰਕਾਰ ਨੂੰ ਪੀਸੀ ਕਰਕੇ ਵੀ ਅਗਾਹ ਕੀਤਾ। ਸੱਤ ਤਰੀਕ ਨੂੰ ਡੀਸੀ ਸਾਹਿਬਾਨਾਂ ਦੇ ਮੰਗ ਪੱਤਰ ਦਿੱਤੇ। ਉਸ ਤੋਂ ਇਲਾਵਾ ਅਸੀਂ ਅਠਾਰਾਂ ਤਰੀਕ ਨੂੰ ਤਿੰਨ ਘੰਟੇ ਵਾਸਤੇ ਡੀਸੀ ਦਫ਼ਤਰਾਂ ਤੇ ਲਗਭਗ ਧਰਨੇ ਵੀ ਦਿੱਤੇ ਪੰਜ ਜ਼ਿਲ੍ਹਿਆਂ ਤੇ। ਔਰ ਸਰਕਾਰ ਨੇ ਜਦੋਂ ਇੱਕੀ ਦਾ ਹਾਈਵੇ ਜਾਮ ਕਰਨਾ ਸੀ ਜਲੰਧਰ, ਤੇ ਸਰਕਾਰ ਨੇ ਸਾਡੇ ਕੋਲੋਂ ਮੀਟਿੰਗ ਕਰਕੇ ਸਮਾਂ ਮੰਗਿਆ। ਸਾਡੇ ਨਾਲ ਮੀਟਿੰਗ ਕੀਤੀ ਵੀਹ ਤਰੀਕ ਨੂੰ। ਮੀਟਿੰਗ ਕਰਕੇ ਐਡੀਸ਼ਨਲ ਚੀਫ ਸੈਕਟਰੀ ਐਗਰੀਕਲਚਰ ਨੇ ਮੀਟਿੰਗ ਕੀਤੀ ਔਰ ਉਹਨਾਂ ਨੇ ਸਾਨੂੰ ਆਖਿਆ ਕਿ ਸਾਨੂੰ ਚੌਵੀ ਤੱਕ ਦਾ ਸਮਾਂ ਦਿਓ ਤੇ ਅਸੀਂ ਰੇਟ ਔਰ ਡੇਟ ਦੋਵੇਂ ਅਨਾਉਂਸ ਕਰਾਵਾਂਗੇ। ਔਰ ਚੌਵੀ ਕੱਲ ਲੰਘ ਚੁੱਕੀ ਹੈ, ਅੱਜ ਪੱਚੀ ਲੰਘ ਚੱਲੀ ਹੈ, ਕਹਿ ਦਿਓ ਲੰਘ ਗਈ, ਪਰ ਹਾਲੇ ਤੱਕ ਸਰਕਾਰ ਵੱਲੋਂ ਗੰਨੇ ਦਾ ਰੇਟ ਔਰ ਡੇਟ ਜਿਹੜੀ ਆ ਉਹ ਅਨਾਉਂਸ ਨਹੀਂ ਕੀਤੀ ਗਈ। ਤੇ ਹੁਣ ਅਸੀਂ ਇਹ ਮਨ ਬਣਾਇਆ ਕਿ ਭਾਈ ਸਤਾਈ ਤਰੀਕ ਨੂੰ ਨੈਸ਼ਨਲ ਹਾਈਵੇ ਜਲੰਧਰ ਜਿਹੜਾ ਉਹ ਬੰਦ ਹੋਏਗਾ ਔਰ ਉਹਦੀ ਪੂਰੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਏਗੀ, ਕਿਉਂਕਿ ਅਸੀਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਸਾਂ। ਸਰਕਾਰ ਨੇ ਸਮਾਂ ਮੰਗ ਮੰਗ ਕੇ, ਕਿਉਂਕਿ ਇਹਨੀ ਦਿਨੀ ਪਹਿਲਾਂ ਆਲਰੇਡੀ ਮਿੱਲਾਂ ਚੱਲ ਜਾਇਆ ਕਰਦੀਆਂ ਵੀਹ, ਬਾਈ, ਚੌਵੀ ਤੱਕ, ਪਰ ਇਸ ਵਾਰ ਮਿੱਲਾਂ ਚੱਲਣ ਦਾ ਵੀ ਕੋਈ ਡੇਟ ਨਹੀਂ, ਗੰਨੇ ਦਾ ਰੇਟ ਵੀ ਕੋਈ ਅਨਾਉਂਸ ਨਹੀਂ। ਸੋ ਸਰਕਾਰ ਸੁੱਤੀ ਪਈ ਹੈ। ਸੋ ਸਤਾਈ ਨਵੰਬਰ ਨੂੰ ਜਿਹੜਾ ਧੰਨੋਵਾਲੀ ਜਲੰਧਰ ਹੈ, ਉੱਥੇ ਬਿਲਕੁਲ ਨੈਸ਼ਨਲ ਹਾਈਵੇ ਜਿਹੜਾ ਉਹ ਬੰਦ ਹੋਏਗਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਪੰਜਾਬ ਸਰਕਾਰ ਦੀ ਹੋਏਗੀ ਜੀ।
ਹਾਂ, ਇੱਕੋ ਮੈਂ ਬੇਨਤੀ ਕਰਦਾ, ਇੱਕ ਗੁਰਜੀਤ ਸਿੰਘ ਜੀ ਆਪਣੇ ਖਾਲਸਾ ਨੇ ਜਿਹੜੇ ਪਟਿਆਲੇ ਜ਼ਿਲ੍ਹੇ 'ਚ ਅਗਵਾਈ ਕਰ ਰਹੇ ਨੇ ਆਪਣਾ। ਅਸੀਂ ਕਿਸਾਨ ਮਜ਼ਦੂਰ ਮੋਰਚਾ ਸਰਕਾਰ ਨੂੰ ਸੁਚੇਤ ਕਰਦਾ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਹੈਗੀ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਔਰ ਤਾਂ ਜੋ ਕੋਈ ਪੰਜਾਬ ਦੇ ਵਿੱਚ ਅਜਿਹੀ ਜਿਹੀ ਅਣਸੁਖਾਵੀਂ ਘਟਨਾ ਨਾ ਹੋਵੇ। ਧੰਨਵਾਦ। ਹੋਰ ਕੋਈ ਸਵਾਲ ਹੋਵੇ ਤੁਸੀਂ?
ਅੱਛਾ ਸਰ, ਹੁਣ ਅੱਗੇ ਕੋਈ ਮੀਟਿੰਗ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ? ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਖਾਸ ਕਰ ਖੇਤੀਬਾੜੀ ਮੰਤਰੀ ਦਾ, ਬਿਜਲੀ ਮੰਤਰੀ ਦਾ, ਜੇਕਰ ਕੋਈ ਕੋਈ ਮੰਗਾਂ ਤੇ ਕੋਈ ਗੱਲਬਾਤ ਹੁੰਦੀ ਹੈ?
ਹਾਂ, ਦੇਖੋ, ਦੋ ਕਿਸਮ ਦੇ, ਇੱਕ ਤਾਂ ਜਿੱਥੋਂ ਤੱਕ ਹੈਗਾ ਬਿਜਲੀ ਬਿੱਲ ਦਾ ਜਿਹੜਾ ਮੁੱਖ ਏਜੰਡਾ ਵਾ ਪੰਜ ਵਾਲੇ ਦਾ, ਦੋ ਘੰਟੇ ਦਾ ਰੇਲ ਰੋਕੋ, ਉਹਦੇ ਤਾਂ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਆ ਉਹ ਮੀਟਿੰਗ ਸੱਦਣਾ ਚਾਹਵੇ welcome ਆ। ਉਹ ਆਲ ਪਾਰਟੀ ਮੀਟਿੰਗ ਸੱਦਣ ਪਾਰਟੀਆਂ ਦੀ, ਵਿੱਚ ਕਾਂਗਰਸ ਦਾ ਪਤਾ ਲੱਗ ਜੂ, ਅਕਾਲੀ ਦਲ ਦਾ ਪਤਾ ਲੱਗ ਜੂ, ਭਾਜਪਾ ਪੰਜਾਬ ਦਾ ਵੀ ਪਤਾ ਲੱਗ ਜੂ, ਜਾਂ ਹੋਰ ਵੀ ਸੀਪੀਆਈ ਸੀਪੀਐਮ ਦੀਆਂ ਹੈਗੇ ਨੇ ਪਾਰਟੀਆਂ, ਸਾਰਿਆਂ ਨੂੰ ਸੱਦ ਕੇ ਇੱਕ ਮੁੱਠ। ਹੁਣ ਪੰਜਾਬ ਦਾ ਸਵਾਲ ਆ ਵੀ ਬਿਜਲੀ ਸੋਧ ਬਿੱਲ ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ 'ਚ ਅਪੋਜ਼ ਕਰੇ ਵੀ ਪੰਜਾਬ ਦੇ ਹੱਕ 'ਚ ਨਹੀਂ ਹੈਗਾ, ਸਾਡਾ ਇਹਨਾਂ ਨਾਲ ਵਿਸ਼ਾ ਖਤਮ ਹੋ ਗਿਆ, ਪੰਜਾਬ ਸਰਕਾਰ ਸਾਡੇ ਨਾਲ ਖੜੀ ਹੈ। ਠੀਕ ਹੈ ਜੀ, ਅਗਾੜੀ ਅਸੀਂ ਲੜਾਈ ਕੇਂਦਰ ਨਾਲ ਲੜ ਲਾਂਗੇ ਫਿਰ। ਦੂਸਰਾ, ਜਦੋਂ ਤੱਕ ਸਾਡੇ ਮੋਰਚੇ ਦਾ ਸਵਾਲ ਹੈਗਾ ਜਿਹੜਾ ਸਤਾਰਾਂ ਤੇ ਸਤਾਰਾਂ ਤੋਂ ਅਸੀਂ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਸ਼ੁਰੂ ਕਰਨਾ ਹੈ, ਉਹਦੇ ਲਈ ਅਸੀਂ ਤਾਂ ਹੀ ਪਹਿਲੋਂ ਐਲਾਨ ਕਰਤਾ, ਪ੍ਰੈਸ ਵਿੱਚ ਸਵਾਲ ਆਉਣੇ ਨੇ ਜਦੋਂ ਰੇਲਾਂ ਤੇ ਬੈਠੇ ਵੀ ਇਹ ਲੋਕਾਂ ਦੀ ਖੱਜਲ ਖਰਾਬੀ ਹੋ ਰਹੀ ਆ, ਪੰਜਾਬ ਦੇ ਵਿਕਾਸ ਨਾਲ ਗੱਲ ਆ ਰਹੀ ਆ। ਅਸੀਂ ਤਾਂ ਪਹਿਲੋਂ ਐਲਾਨ ਕਰ ਰਹੇ ਹਾਂ ਵੀ ਭਾਈ ਸਰਕਾਰ ਸਾਡੇ ਨਾਲ ਬਹਿ ਜੇ, ਟੇਬਲ ਤੇ ਬਹਿ ਕੇ ਸਾਡੇ ਨਾਲ ਪੰਜਾਬ ਵਾਲੀਆਂ ਮਸਲਿਆਂ ਦਾ ਹੱਲ ਕਰੇ, ਜਿਹੜੇ ਕੇਂਦਰ ਨਾਲ ਸੰਬੰਧਿਤ ਹੋਣਗੇ ਅਸੀਂ ਕੇਂਦਰ ਨਾਲ ਕਰਦੇ ਰਹਾਂਗੇ। ਤੇ ਜੇ ਸਰਕਾਰ ਗੱਲਬਾਤ ਲਈ ਵੀ ਨਹੀਂ ਸੱਦਦੀ, ਮਸਲੇ ਦਾ ਹੱਲ ਵੀ ਨਹੀਂ ਕਰਦੀ, ਫਿਰ ਸਾਡੇ ਕੋਲ ਚਾਰਾ ਕੋਈ ਨਹੀਂ ਹੋਗਾ, ਕਿਉਂਕਿ ਸਾਡਾ ਕਰੋੜਾਂ ਦਾ ਸਮਾਨ ਜਿਹੜਾ ਵਾ ਉਹ ਗਾਇਬ ਆ। ਔਰ ਇਹਨਾਂ ਦੇ ਜਿਹੜੇ ਮੰਤਰੀ ਨੇ ਜਾਂ ਐਮਐਲਏ ਸਾਹਿਬਾਨ ਨੇ, ਜਿੱਦਾਂ ਗੁਰਲਾਲ ਘਨੌਰ ਸੀਗਾ ਐਮਐਲਏ, ਉਹਦੇ ਉਹਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭ ਗਈਆਂ। ਫਿਰ ਹੁਣ ਜਿਹੜਾ ਨਾਭੇ ਦੇ ਵਿੱਚ, ਠੀਕ ਹੈ, ਜਿਹੜਾ ਈਓ ਸੀਗਾ ਉਹਦੇ ਕੋਠੀ ਦੇ ਹੇਠੋਂ ਟਰਾਲੀਆਂ ਦਾ ਸਮਾਨ ਲੱਭ ਗਿਆ। ਔਰ ਜਿਹੜਾ ਆਪਣਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਉਸ ਕਾਉਂਸਲਰ ਸੀਗਾ, ਉਹਦੇ ਉਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਬਰਾਮਦ ਹੋ ਗਈਆਂ। ਇਹ ਛੋਟਾ ਮਸਲਾ ਨਹੀਂ ਹੈਗਾ, ਬਹੁਤ ਵੱਡਾ ਮਸਲਾ। ਔਰ ਉਹਦੇ ਮੋਰਚੇ ਨਾਲ ਬਾਰਾਂ ਮੰਗਾਂ ਸਾਡੀਆਂ ਸ਼ੰਭੂ ਖਨੌਰੀ ਨਾਲ ਜੁੜੀਆਂ ਹੋਈਆਂ ਸੀਗੀਆਂ, ਅਜੇ ਤੱਕ ਉਹਦਾ ਕੋਈ ਸਿਰੇ ਲਾਇਆ ਨਹੀਂਗਾ। ਸਰਕਾਰ ਜੇ ਗੱਲਬਾਤ ਕਰੂਗੀ, ਗੱਲਬਾਤ ਨਾਲ ਮਸਲੇ ਦਾ ਹੱਲ ਕਰੂਗੀ, ਵਧੀਆ ਗੱਲ ਆ। ਹੁਣ ਮੀਟਿੰਗ ਸੱਦਣੀ ਆ ਨਹੀਂ ਸੱਦਣੀ ਸਰਕਾਰ ਦੀ ਮਰਜ਼ੀ ਦਾ।
ਠੀਕ ਹੈ ਜੀ, ਧੰਨਵਾਦ ਜੀ। ਚਲੋ।